ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸਭ ਦੇ ਘਰ ਪਰਿਵਾਰ ਠੀਕ ਆ ਜੀ? ਤੁਹਾਡੇ ਲਈ ਅੱਜ ਦਵਾਈ ਲੈ ਕੇ ਆਏ ਜੀ ਆਪਾਂ, ਕਬੂਤਰਾਂ ਦੇ ਬੱਚਿਆਂ ਦੇ ਜਿਵੇਂ ਫਿੰਸੀਆਂ ਹੋ ਜਾਂਦੀਆਂ ਨੇ ਜੀ, ਉਹਦੇ ਲਈ ਦਵਾਈ ਲੈ ਕੇ ਆਏ ਆ ਜੀ ਆਪਾਂ ਹੋਮਿਓਪੈਥਿਕ। ਤੁਹਾਨੂੰ ਪਤਾ ਹੀ ਆ ਨਵੀਂ ਜਿਹੜੀ ਹੋਈ ਆ ਲਾਂਚ। ਤੇ ਜਿਹੜੇ ਵੀ ਵੀਰ ਭਰਾ ਨੂੰ ਚਾਹੀਦੀ ਆ ਜੀ, ਤਾਂ ਆਪਣੇ ਕੋਲੋਂ ਸਹਿਜ ਮੈਡੀਕਲ ਸਟੋਰ ਤੋਂ ਲਿਆ ਸਕਦਾ ਜੀ। ਇਹ ਜਿਵੇਂ ਬੱਚਿਆਂ ਦੇ ਫਿੰਸੀਆਂ ਹੋ ਜਾਂਦੀਆਂ ਨੇ, ਜਾਂ ਗਲ ਦੇ ਵਿੱਚ ਕੈਂਕਰ ਬਣਦੇ ਆ, ਜਾਂ ਪੈਰਾਂ ਤੇ ਅੱਖਾਂ ਤੇ ਫਿੰਸੀਆਂ ਹੁੰਦੀਆਂ ਨੇ, ਜਾਂ ਚੇਚਕ ਦਾ ਰੋਗ ਹੁੰਦਾ ਜੀ, ਉਹਦੇ ਲਈ ਦਵਾਈ ਹੈ ਜੀ ਇਹ। ਤੇ ਵਧੀਆ ਰਿਜ਼ਲਟ ਆ ਜੀ ਇਹਦਾ। ਤੇ ਹੋਮਿਓਪੈਥਿਕ ਗੋਲੀ ਆ ਇਹ, ਇੱਕ ਟਾਈਮ ਯਾਨੀ ਦੋ ਟਾਈਮ ਦਵਾਈ ਦੇਣੀ ਆ, ਇੱਕ ਟਾਈਮ ਛੇ ਗੋਲੀਆਂ ਦੇਣੀਆਂ ਜੀ। ਆਹ ਦਵਾਈ ਆ ਜੀ, ਪੌਕਸੀਫਿਨ ਦਵਾਈ ਦਾ ਨਾਂ ਜੀ। ਜਿਹੜੇ ਵੀਰ ਭਰਾ ਨੂੰ ਚਾਹੀਦੀ ਆ, ਸਹਿਜ ਮੈਡੀਕਲ ਸਟੋਰ ਕਢਾਣੀ ਕਲਾਂ ਤੋਂ ਲਿਆ ਸਕਦਾ। ਤੇ ਜੇ ਕਿਸੇ ਵੀਰ ਨੇ ਆਪਾਂ ਨੂੰ ਕੋਰੀਅਰ ਵੀ ਕਰਾਉਣੀ ਆ ਤਾਂ ਕੋਰੀਅਰ ਸਰਵਿਸ ਵੀ ਅਵੇਲੇਬਲ ਆਪਣੇ ਕੋਲੇ। ਤੇ ਜਿਹੜੇ ਵੀਰ ਭਰਾ ਨੂੰ ਲੋੜ ਆ ਤਾਂ ਆਪਾਂ ਨੂੰ ਕਾਲ ਕਰਕੇ ਜ਼ਰੂਰ ਆਇਓ ਵੀਰੇ, ਜਿਹੜੇ ਵੀਰ ਨੇ ਦਵਾਈ ਲੈ ਕੇ ਜਾਣੀ ਆ, ਕਿਉਂਕਿ ਐਂ ਕਈ ਵਾਰ ਅਸੀਂ ਨਹੀਂ ਹੁੰਦੇ ਜਾਂ ਦਵਾਈ ਖਤਮ ਹੋਈ ਹੋਵੇ, ਗੇੜਾ ਲਾਉਣਾ ਉਹ ਵਧੀਆ ਨਹੀਂ ਲੱਗਦਾ ਆਪਾਂ ਨੂੰ। ਜਿਹੜੇ ਵੀਰ ਨੂੰ ਚਾਹੀਦੀ ਆ ਤਾਂ ਆਪਣੇ ਕੋਲੋਂ ਆ ਕੇ, ਆਹ ਨੰਬਰ ਦਿੰਨੇ ਆ ਤੁਹਾਨੂੰ, ਇਕਾਸੀ ਜ਼ੀਰੋ ਪਚਾਨਵੇਂ ਤਿੰਨ ਜ਼ੀਰੋ ਤੇਰਾਂ ਇਹ ਨੰਬਰ ਆ। ਇਹ ਨੰਬਰ ਤੇ ਕਾਲ ਕਰਕੇ ਆਇਓ ਜੀ। ਰਾੜਾ ਸਾਹਿਬ ਦੇ ਨਾਲ ਪਿੰਡ ਆ ਕਢਾਣੀ ਕਲਾਂ, ਉੱਥੇ ਮੈਡੀਕਲ ਸਟੋਰ ਆ ਜੀ, ਉੱਥੋਂ ਆ ਕੇ ਲਿਆ ਸਕਦੇ ਜੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਆਪਣੇ ਨੂੰ, ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।